ਸੋ ਨਿਹਾਲ! ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ! ਸ੍ਰੀ ਅਕਾਲ ਤਖਤ ਸਾਹਿਬ ਮਹਾਨ ਹੈ।
ਸਿੱਖ ਪੰਥ ਦੀ ਸ਼ਾਨ ਹੈ।
ਅਕਾਲ ਤਖਤ ਮਹਾਨ ਹੈ।
ਸਿੱਖ ਪੰਥ ਦੀ ਸ਼ਾਨ ਹੈ।
ਅਕਾਲ ਤਖਤ ਮਹਾਨ ਹੈ।
ਸਿੱਖ ਪੰਥ ਦੀ ਸ਼ਾਨ ਹੈ।
ਬੋਲੇ ਸੋ ਨਿਹਾਲ!
ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ ਦੇ ਵੱਡੇ ਵੱਡੇ ਜੈਕਾਰੇ ਜਿਹੜੇ ਆ ਉਹ ਲਗਾਏ ਗਏ। ਰੋਪੜ ਵਿਖੇ ਐਸ ਐਮ ਰਿਜ਼ੋਰਟ ਦੇ ਵਿੱਚ ਇਹ ਜਿਹੜਾ ਇੱਕ ਸਮਾਗਮ ਆ ਉਹ ਰੱਖਿਆ ਗਿਆ, ਜਿੱਥੇ ਬਹੁਤ ਵੱਡੇ ਪੱਧਰ ਦੇ ਉੱਤੇ ਸੰਗਤਾਂ ਨੇ ਇੱਥੇ ਸ਼ਮੂਲੀਅਤ ਜਿਹੜੀ ਹੈ ਉਹ ਇੱਥੇ ਕੀਤੀ। ਤੇ ਇਸ ਮੌਕੇ ਦੇ ਉੱਤੇ ਪੰਜ ਮੈਂਬਰੀ ਕਮੇਟੀ, ਜੋ ਕਿ ਅਕਾਲ ਤਖਤ ਸਾਹਿਬ ਵੱਲੋਂ ਫਰਮਾਨ ਸੀ, ਉਹਦੀ ਮੈਂਬਰਸ਼ਿਪ ਜਿਹੜੀ ਆ ਉਹ ਵੀ ਇੱਥੇ ਪਰਚੀਆਂ ਜਿਹੜੀਆਂ ਆ ਉਹ ਕੱਟੀਆਂ ਗਈਆਂ ਤੇ ਵੱਡੇ ਵੱਡੇ ਇਹ ਜਿਹੜੇ ਲੀਡਰ ਆ ਉਹ ਇੱਥੇ ਸ਼ਾਮਿਲ ਹੋਏ। ਸੋ ਪਰਚੀਆਂ ਜਿਹੜੀਆਂ ਇਹ ਕੱਟੀਆਂ ਜਾ ਰਹੀਆਂ, ਅਸੀਂ ਤੁਹਾਨੂੰ ਦਿਖਾਉਣ ਦੀ ਵੀ ਇਹ ਕੋਸ਼ਿਸ਼ ਕਰਾਂਗੇ। ਤੇ ਆਹ ਦੇਖੋ ਜੀ, ਇੱਕ ਮਿੰਟ, ਆਹ ਦਿਖਾਉਣਗੇ ਇਹ ਪਰਚੀ ਆਪਣੀ ਜੇਬ ਦੇ ਵਿੱਚੋਂ ਕੱਢ ਕੇ ਤੇ ਕੀ ਕਿਸ ਤਰ੍ਹਾਂ ਦੀ ਮੈਂਬਰਸ਼ਿਪ ਜਿਹੜੀ ਆ ਉਹ ਰਹੇਗੀ। ਸੋ ਆਹ ਦੇਖੋ, ਇਸ ਤਰ੍ਹਾਂ ਜਿਹੜੀ ਆ ਇਹ ਮੈਂਬਰਸ਼ਿਪ ਆ ਪੰਜ ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਦੇ ਫਰਮਾਨ ਵਜੋਂ। ਇਸ ਵਿਸ਼ੇ ਦੇ ਉੱਤੇ ਚੰਦੂਮਾਜਰਾ ਸਾਹਿਬ ਦੇ ਨਾਲ ਆਪਾਂ ਗੱਲਬਾਤ ਵੀ ਕਰਦੇ ਹਾਂ ਤੇ ਉਹਨਾਂ ਤੋਂ ਪੁੱਛਦੇ ਹਾਂ ਕਿ ਕਿਸ ਤਰ੍ਹਾਂ ਦੇ ਰਹਿਣਗੇ ਅੱਜ ਦੇ ਰੁਝਾਨ। ਸਰ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਫਤਿਹ ਜੀ।
ਚੰਦੂਮਾਜਰਾ ਸਾਹਿਬ, ਤੁਸੀਂ ਬਹੁਤ ਹੀ ਵੱਡੇ ਜਰਨੈਲ ਕਹਿ ਲਓ ਜਾਂ ਜੁਝਾਰੂ ਅਕਾਲੀ ਦਲ ਦੇ ਲੀਡਰ ਵੀ ਆ, ਵਰਕਰ ਵੀ ਆ। ਅੱਜ ਜਿਹੜਾ ਇਹ ਕਾਰਜ ਤੁਸੀਂ ਰੱਖਿਆ ਜੀ, ਇਹ ਕਿਸ ਸੰਬੰਧ ਦੇ ਵਿੱਚ ਰੱਖਿਆ ਜੀ?
ਦੇਖੋ, ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮੁਹਿੰਮ ਸ਼ੁਰੂ ਕਰਨ ਦੇ ਆਦੇਸ਼ ਸ੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨਾਂ ਵੱਲੋਂ, ਜਥੇਦਾਰ ਸਾਹਿਬਾਨਾਂ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਦੀ ਤਸਵੀਰ ਤੋਂ 2 ਦਸੰਬਰ 2024 ਨੂੰ ਹੋਏ ਸੀ। ਸੱਤ ਮੈਂਬਰੀ ਕਮੇਟੀ ਬਣਾਈ ਸੀ, ਦੋ ਮਾਨਯੋਗ ਮੈਂਬਰ ਅਸਤੀਫਾ ਦੇ ਗਏ ਸੀ ਕਿਸੇ ਕਾਰਨਾਂ ਕਰਕੇ, ਪਰ ਪੰਜ ਮੈਂਬਰਾਂ ਨੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਾਹਿਬਾਨਾਂ ਦੀ ਹਾਜ਼ਰੀ 'ਚ ਵਾਅਦਾ ਕੀਤਾ ਸੀ, ਜੋ ਉਹਨਾਂ ਨੇ ਹੁਕਮ ਲਾਇਆ ਸੀ ਵੀ ਅਸੀਂ ਇਹਨੂੰ ਸਿਰੇ ਨਿਭਾਵਾਂਗੇ।
ਉਹ ਉਹਨਾਂ ਨੇ ਅਰਦਾਸ ਕਰਕੇ 18 ਤਰੀਕ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਜਾ ਕੇ, ਸੰਗਤ ਨਾਲ ਜਾ ਕੇ ਸ਼ੁਰੂਆਤ ਕੀਤੀ ਭਰਤੀ ਮੁਹਿੰਮ ਦੀ। ਔਰ ਮੈਂ ਸਮਝਦਾ ਪੰਜਾਬ ਭਰ ਦੇ ਵਿੱਚ ਉਹਨੂੰ ਬੜਾ ਵੱਡਾ ਹੁੰਗਾਰਾ ਮਿਲਿਆ। ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਦੀ ਭਰਤੀ ਲਈ ਲੋਕ ਉਤਾਵਲੇ ਨੇ, ਲੋਕ ਚਾਹਵਾਨ ਨੇ, ਲੋਕ ਉਤਸ਼ਾਹਤ ਨੇ ਔਰ ਲੋਕ ਮਹਿਸੂਸ ਕਰਦੇ ਨੇ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੈ ਜਿਸ ਪਾਰਟੀ ਦੇ ਪਿੱਛੇ, ਜਿਨ੍ਹਾਂ ਲੋਕਾਂ ਦੇ ਪਿੱਛੇ, ਉਹਨੂੰ ਹੀ ਲੋਕ ਅਕਾਲੀ ਦਲ ਮੰਨਦੇ ਨੇ। ਅਕਾਲੀ ਦਲ ਦੀ ਹੋਂਦ ਕਹਿ ਲਓ, ਅਕਾਲੀ ਦਲ ਦਾ ਜਨਮ ਕਹਿ ਲਓ, ਅਕਾਲੀ ਦਲ ਦੀ ਸਥਾਪਨਾ ਸ੍ਰੀ ਅਕਾਲ ਤਖਤ ਸਾਹਿਬ ਤੇ ਹੋਈ। ਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਜਿੰਨੇ ਵੀ ਸੰਘਰਸ਼ ਲੜੇ, ਜੱਦੋ-ਜਹਿਦਾਂ ਹੋਈਆਂ, ਮੋਰਚੇ ਲੱਗੇ, ਉਹਨਾਂ ਨੂੰ ਕਾਮਯਾਬੀ ਮਿਲੀ। ਸੋ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਦੀ ਬਦੌਲਤ ਹੀ ਮੈਂ ਕਹਿ ਸਕਦਾ ਕਿ ਅਕਾਲੀਆਂ ਨੇ ਜਿਹੜੇ ਰਾਜ ਭਾਗ ਹੰਢਾਏ, ਅਕਾਲੀ ਦਲ ਰਾਜ ਸੱਤਾ 'ਚ, ਸੂਬੇ 'ਚ ਜਾਂ ਦੇਸ਼ 'ਚ ਆਇਆ, ਉਹਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਦਾ ਸੱਚਾਈ। ਅੱਜ ਵੀ ਖਿਲਰੀ ਹੋਈ ਅਕਾਲੀ ਦਲ ਦੀ ਸ਼ਕਤੀ ਨੂੰ, ਟੋਟੇ ਟੋਟੇ ਹੋਏ ਅਕਾਲੀਆਂ ਨੂੰ ਜੋੜਨ ਲਈ ਜਿਹੜਾ ਉਪਰਾਲਾ ਰੋਡ ਮੈਪ ਤਿਆਰ ਕੀਤਾ, ਉਹ ਹੀ ਇੱਕੋ ਇੱਕ ਰਾਹ ਅਕਾਲੀਆਂ ਨੂੰ ਇਕੱਠੇ ਕਰਨਾ। ਔਰ ਕੁਝ ਲੋਕਾਂ ਨੇ ਇਹਨੂੰ ਤਾਰਪੀਡੋ ਕਰਨ ਦੀ ਕੋਸ਼ਿਸ਼ ਕੀਤੀ ਹੈ, ਕੁਝ ਲੋਕਾਂ ਨੂੰ ਇਹ ਹਜ਼ਮ ਨਹੀਂ ਆਈ ਅਕਾਲੀਆਂ ਦਾ ਏਕਾ। ਔਰ ਉਹ ਲੋਕ ਕਦੇ ਕਾਨੂੰਨ ਦੀਆਂ ਡੰਡੇ ਦਿਖਾਉਂਦੇ ਸੀ, ਕਦੇ ਹੋਰ ਦਲੀਲਾਂ ਦਿੰਦੇ ਸੀ, ਪਰ ਮੈਂ ਸਮਝਦਾ ਖਾਲਸਾ ਪੰਥ ਕਦੇ ਇਸ ਕਿਸਮ ਦੀਆਂ ਤਰਕਹੀਣ ਦਲੀਲਾਂ ਤੇ ਕਦੇ ਵੀ ਅਮਲ ਨਹੀਂ ਕਰਦਾ। ਉਹ ਇੱਕ ਆਸਥਾ ਵਿਸ਼ਵਾਸ ਨਾਲ ਚੱਲਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਜੇ ਸਾਡੇ ਪਿੱਛੇ ਆ ਤਾਂ ਸਾਡੀ ਜਿੱਤ ਯਕੀਨੀ ਹੈ। ਸੋ ਇਸ ਆਸ ਤੇ ਵਿਸ਼ਵਾਸ ਨਾਲ ਲੋਕ ਤੁਰੇ ਨੇ। ਅੱਜ ਰੋਪੜ ਦੇ ਵਿੱਚ SM palace ਆ ਜਿਹੜਾ ਹੈ, ਗੁਰਦੁਆਰਾ ਸਦਾ ਵਰਤ ਦੇ ਸਾਹਮਣੇ, ਇੱਥੇ ਕੁਛ ਮਿੰਟਾਂ ਤੱਕ ਹੀ ਸਮਝੋ ਅੱਧੇ ਘੰਟੇ ਦੇ ਵਿੱਚ ਵਿੱਚ ਤਕਰੀਬਨ ਸੰਗਤ ਪਹੁੰਚਣੀ ਸ਼ੁਰੂ ਹੋ ਗਈ, ਵੀ ਆਉਣੀ ਸ਼ੁਰੂ ਹੋ ਗਈ ਤੇ ਸਾਡੀ ਪੰਜ ਮੈਂਬਰੀ ਕਮੇਟੀ ਵੀ ਪਹੁੰਚ ਗਈ। ਤੇ ਉਹਦੇ ਲਈ ਮੈਂ ਸਮਝਦਾ ਕਿ ਭਰਤੀ ਮੁਹਿੰਮ ਦਾ ਆਗਾਜ਼ ਜਿਹੜਾ ਹੈ ਜ਼ਿਲ੍ਹਾ ਰੋਪੜ ਦੇ ਵਿੱਚ ਹੋ ਜਾਏਗਾ।
ਇੱਕ ਨਾ ਜੀ ਸਿੱਖ ਪੰਥ ਦੇ ਵਿੱਚ ਬਹੁਤ ਵੱਡਾ ਜਿਹੜਾ ਆ ਨਕਾਰਾਤਮਕ ਪ੍ਰਭਾਵ ਪੈਂਦਾ ਜਾ ਰਿਹਾ, ਕਿੰਤੂ, ਹਰ ਇੱਕ ਗੱਲ ਤੇ ਜਿਹੜਾ ਕਿੰਤੂ ਆ, ਇਹ ਕੀ ਕਾਰਨ ਸਮਝਦੇ ਆ ਜੀ? ਕੀ ਕਹਿਣਾ ਚਾਹੋਗੇ ਵੀ ਇਹ ਕਿੰਤੂ ਕਿੱਥੋਂ ਆ ਗਿਆ, ਕਿਉਂ ਆ ਗਿਆ?
ਇਹ ਬੜੇ ਅਫਸੋਸ ਦੀ ਗੱਲ ਆ। ਅੱਗੇ ਤਾਂ ਦੇਖੋ ਲੀਡਰ ਲੜਦੇ ਸੀ, ਕਦੇ ਬਾਦਲ ਸਾਹਿਬ ਟੌਹੜਾ ਸਾਹਿਬ ਦਾ ਝਗੜਾ, ਕਦੇ ਢੀਂਡਸਾ ਜੀ ਤੇ ਬਾਦਲ ਸਾਹਿਬ ਦਾ ਝਗੜਾ, ਕਦੇ ਬ੍ਰਹਮਪੁਰਾ ਤੇ ਬਾਦਲ ਸਾਹਿਬ ਦਾ ਝਗੜਾ, ਕਦੇ ਸਾਡਾ ਆਪਣਾ, ਸਾਨੂੰ ਵੀ ਪਾਰਟੀ ਚੋਂ ਕੱਢਤਾ ਸੀ, ਅਸੀਂ ਲੌਂਗੋਵਾਲ ਅਕਾਲੀ ਦਲ ਬਣਾਤਾ ਸੀ, ਅਸੀਂ ਸ਼੍ਰੋਮਣੀ ਅਕਾਲੀ ਦਲ ਬਣਾਤਾ ਸੀ। ਉਦੋਂ ਬੰਦਿਆਂ ਦੀ ਲੜਾਈ ਸੀ ਆਪਸ ਵਿੱਚ, ਧੜਿਆਂ ਦੀ ਲੜਾਈ ਸੀ ਆਪਸ ਵਿੱਚ। ਹੁਣ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਸਾਥੀਆਂ ਨੇ ਸ੍ਰੀ ਅਕਾਲ ਤਖਤ ਸਾਹਿਬ ਨਾਲ ਟੱਕਰ ਲੈ ਲਈ, ਸ੍ਰੀ ਅਕਾਲ ਤਖਤ ਸਾਹਿਬ ਨਾਲ ਮੱਥਾ ਲਾ ਲਿਆ। ਸ੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਫਰਮਾਨ ਸੀ, ਉਹਨਾਂ ਨੂੰ ਮੰਨਣ ਤੋਂ ਮੁਨਕਰ ਹੋ ਕੇ ਆਪਣੀ ਮਰਜ਼ੀ ਦੀ ਕਮੇਟੀ ਬਣਾ ਲਈ, ਆਪਣੀ ਮਰਜ਼ੀ ਦੇ ਆਬਜ਼ਰਵਰ ਲਾ ਲਏ, ਆਪਣੀ ਮਰਜ਼ੀ ਦੀ ਕਾਪੀਆਂ 'ਚ ਪਾ ਕੇ, ਜੇਬ 'ਚ ਪਾ ਕੇ, ਜਿਨ੍ਹਾਂ ਗੱਲਾਂ ਕਰਕੇ ਅਕਾਲੀ ਦਲ ਅਰਸ਼ ਤੇ ਫਰਸ਼ 'ਤੇ ਆਇਆ, ਜਿਨ੍ਹਾਂ ਗੱਲਾਂ ਕਰਕੇ ਅਕਾਲੀ ਦਲ ਕਮਜ਼ੋਰ ਪਿਆ, ਉਹਨਾਂ ਗੱਲਾਂ 'ਤੇ ਹੀ ਕੰਮ ਸ਼ੁਰੂ ਕਰਤਾ। ਸੋ ਇਸ ਲਈ ਇਹ ਸਾਰਾ ਕੁਝ ਜੋ ਹੋਇਆ, ਅੱਜ ਜੋ ਅਕਾਲੀ ਦਲ ਦੀ ਹਾਲਤ ਆ, ਜਿਨ੍ਹਾਂ ਗਲਤੀਆਂ ਕਰਕੇ ਹੋਈ, ਕਮੀਆਂ ਕਰਕੇ ਹੋਈ, ਉਹੀ ਗੱਲਾਂ ਨੂੰ ਦੁਹਰਾਉਣ ਲੱਗੇ ਨੇ, ਜਿਹੜੀਆਂ ਸ੍ਰੀ ਅਕਾਲ ਤਖਤ ਸਾਹਿਬ ਨਹੀਂ ਸੀ ਚਾਹੁੰਦੇ, ਜਥੇਦਾਰ ਸਾਹਿਬਾਨ ਨਹੀਂ ਸੀ ਚਾਹੁੰਦੇ ਵੀ ਉਹ ਗਲਤੀਆਂ ਮੁੜ ਕੇ ਦੁਹਰਾਈਆਂ ਜਾਣ, ਬਲਕਿ ਉਹ ਗਲਤੀਆਂ ਨੂੰ ਦਰੁਸਤ ਕਰਕੇ, ਸੋਧ ਕਰਕੇ, ਮਤਲਬ ਉਸ ਤਰ੍ਹਾਂ ਦੀ ਆਸ ਵਿਸ਼ਵਾਸ ਜੋ ਸੰਗਤ ਚਾਹੁੰਦੀ ਆ, ਪੰਥ ਚਾਹੁੰਦਾ, ਲੋਕ ਚਾਹੁੰਦੇ ਨੇ, ਪੰਜਾਬ ਚਾਹੁੰਦਾ, ਮਤਲਬ ਉਹ ਆਸ ਤੇ ਵਿਸ਼ਵਾਸ ਤੇ ਪੂਰੀ ਉਤਰਨ ਵਾਲੀ ਨਵੀਂ ਲੀਡਰਸ਼ਿਪ ਜਿਹੜੀ ਆ, ਜਿਹਦੀ ਦਿੱਖ ਵੀ, ਸੋਚ ਵੀ, ਮਤਲਬ ਸ਼ਬਦਾਵਲੀ ਵੀ, ਕਿਰਦਾਰ ਵੀ, ਆਚਰਨ ਵੀ ਅਕਾਲੀਆਂ ਵਾਲਾ ਹੋਵੇ, ਤਾਂ ਕਿ ਜਿਹੜਾ ਰੋਹਬ ਪੈਂਠ ਹੈ ਅਕਾਲੀਆਂ ਦਾ ਹਿੰਦੁਸਤਾਨ ਦੀ ਰਾਜਨੀਤੀ 'ਚ ਕਾਇਮ ਰਿਹਾ, ਉਹ ਮੁੜ ਕਾਇਮ ਹੋਵੇ, ਜਿਹੜਾ ਹੁਣ ਖਤਮ ਹੋ ਗਿਆ। ਹੁਣ ਕੋਈ ਸਿਆਣਦੇ ਅਕਾਲੀਆਂ ਦਾ ਨਾਂ ਲੈਣ ਨੂੰ ਵੀ ਤਿਆਰ ਨਹੀਂ। ਉਹ ਹੁਣ ਅਸੀਂ ਮੁੜ ਸਰਜੀਤੀ ਵੱਲ ਵਧ ਰਹੇ ਹਾਂ। ਉਹ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਨਾਲ ਹੀ ਹੋ ਸਕਦਾ।
ਧੰਨਵਾਦ ਜੀ, ਹੁਣ ਲਾਈਟ ਉੱਤੇ ਚੱਲ।